ਨਸ਼ੇ ਲੈ ਗਏ ਬਹੁਤ ਦੂਰ ਮੇਰੇ ਦੋਸਤਾਂ ਨੂੰ, ਮਿਟਾ ਗਏ ਉਹਨਾਂ ਨੂੰ, ਨਾ ਕਰ ਸਕੇ ਮਸ਼ਹੂਰ ਮੇਰੇ ਦੋਸਤਾਂ ਨੂੰ। ਨਸ਼ੇ ਲੈ ਗਏ ਬਹੁਤ ਦੂਰ ਮੇਰੇ ਦੋਸਤਾਂ ਨੂੰ, ਮਿਟਾ ਗਏ ਉਹਨਾਂ ਨੂੰ, ਨਾ ਕਰ ਸਕੇ ਮਸ਼ਹੂਰ ਮੇਰੇ ਦੋਸਤਾਂ ਨੂੰ। ਨਸ਼ਿਆਂ ਨੇ ਹਜ਼ਾਰਾਂ ਘਰ ਕਰ ਦਿੱਤੇ ਬਰਬਾਦ ਨੇ। ਨਸ਼ਿਆਂ ਨੇ ਲੱਖਾਂ ਮਾਵਾਂ ਦੇ ਪੁੱਤ ਦਿੱਤੇ ਮਾਰ ਨੇ। ਕੁਝ ਨਹੀਂ ਛੱਡਿਆ, ਕੁਝ ਨਹੀਂ ਛੱਡਿਆ, ਕੀ ਸ਼ਰਾਬ ਕੀ ਤੰਬਾਕੂ। ਪੁੱਤ ਨਸ਼ੇ ਕਰਦਾ ਤੇ ਜਿਉਂਦਾ ਮਰਦਾ ਵਿਚਾਰਾ ਬਾਪੂ। ਪੁੱਤ ਨਸ਼ੇ ਕਰਦਾ ਤੇ ਜਿਉਂਦਾ ਮਰਦਾ ਵਿਚਾਰਾ ਬਾਪੂ। ਨਾ ਮਾਵਾਂ ਦਾ ਖਿਆਲ, ਨਾ ਬਾਪੂ ਦਾ, ਬਸ ਚੜ੍ਹਿਆ ਰਹਿੰਦਾ ਨਸ਼ਿਆਂ ਦਾ ਸਰੂਰ ਮੇਰੇ ਦੋਸਤਾਂ ਨੂੰ। ਨਸ਼ੇ ਲੈ ਗਏ ਬਹੁਤ ਦੂਰ ਮੇਰੇ ਦੋਸਤਾਂ ਨੂੰ, ਮਿਟਾ ਗਏ ਉਹਨਾਂ ਨੂੰ, ਨਾ ਕਰ ਸਕੇ ਮਸ਼ਹੂਰ ਮੇਰੇ ਦੋਸਤਾਂ ਨੂੰ।